ਪ੍ਰਧਾਨ ਜੀ, ਜਿਵੇਂ ਸਰਕਾਰ ਕਹਿੰਦੀ ਸਰਕਾਰ ਆਉਣ ਤੇ ਕੋਈ ਵੀ ਧਰਨਾ ਨਹੀਂ ਲੱਗੂਗਾ, ਪਰ ਹੁਣ ਲਗਾਤਾਰ ਆ ਜਿਹੜੇ ਧਰਨੇ ਲੱਗ ਰਹੇ ਆ, ਕਿਸੇ ਨੂੰ ਨਸ਼ੇ ਵਿਰੁੱਧ ਲਾਉਣਾ ਪੈਂਦਾ, ਕੋਈ ਇਨਸਾਫ ਲਈ ਲੱਗ ਰਿਹਾ। ਜਿਵੇਂ ਅੱਜ ਤੁਸੀਂ ਇੱਕ ਨੌਜਵਾਨ ਦੀ ਬਹਾਲੀ ਵਾਸਤੇ ਲਾਇਆ, ਤਾਂ ਉਹਦੇ ਬਾਰੇ ਕੀ ਕਹੋਗੇ?
ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਤਾਂ ਪਹਿਲਾਂ ਬਹੁਤ ਸੀਗੀਆਂ। ਇਹ ਵੀ ਧਰਨਿਆਂ ਚੋਂ ਸਾਡੇ ਨਾਲ ਹੀ ਉੱਥੇ ਖਨੌਰੀ ਬਾਰਡਰ ਤੇ ਬੈਠੇ ਰਹੇ ਆ ਵੀ ਅਸੀਂ ਧਰਨਿਆਂ ਚੋਂ ਨਿਕਲੇ ਆ ਤੇ ਅਸੀਂ ਕਿਸੇ ਨੂੰ ਧਰਨਾ ਨਹੀਂ ਲੱਗਣ ਦੇਵਾਂਗੇ, ਪਰ ਜੋ ਇਹ ਦਰੀ ਤੇ ਬਹਿ ਕੇ ਅੱਜ ਕੱਲ੍ਹ ਹੱਲ ਹੁੰਦਾ, ਉਸ ਤੋਂ ਬਿਨਾਂ ਇਹਨਾਂ ਕੋਲੇ ਕੋਈ ਨਹੀਂ। ਓਨਾ ਚਿਰ ਇਹ ਕੋਈ ਹੱਲ ਕਿਸੇ ਦਾ ਵੀ ਨਹੀਂ ਕਰਦੇਗੇ ਜਿੰਨਾ ਚਿਰ ਅਸੀਂ ਧਰੀ ਦਰੀ ਤੇ ਬਹਿ ਕੇ ਇਹਨਾਂ ਦੇ ਉਲਟ ਨਹੀਂ ਬੋਲਦੇ, ਓਨਾ ਚਿਰ ਇਹ ਕੋਈ ਹੱਲ ਨਹੀਂ ਕਰਦੇ। ਹਰੇਕ ਥਾਂ ਇਹ ਧੱਕਾ ਕਰਦੇ ਆ। ਇਹਨਾਂ ਇੱਕ ਕਲਰਕ ਹੈ ਮੁੰਡਾ ਬਬਨਦੀਪ ਸਿੰਘ, ਉਹਨੂੰ ਟਾਰਗੇਟ ਕਰ ਰਹੇ ਆ ਇਹ ਗੋਲਡੀ ਦੇ ਕਹਿਣ ਤੇ। ਇੱਕ ਮੁੰਡਾ ਇੱਥੇ ਹੋਰ ਪੈਂਦਾ, ਗੋਲਡੀ ਦਾ ਚਹੇਤਾ ਕੋਈ ਕੁਛ ਵੀ ਹੈ। ਇਹਨਾਂ ਨੇ ਕੋਈ ਮੁਰਾਦ ਵਾਲੇ ਦੀ ਐਮਐਲਏ ਨੇ ਕਾਰਵਾਈ ਪਾੜੀ ਸੀ, ਉਹਦੀ ਪਾੜਤੀ ਤੇ ਮੁਲਾਜ਼ਮਾਂ ਨੇ ਸਾਰਿਆਂ ਨੇ, ਸਾਡੇ ਕੋਲੇ ਸਾਰਿਆਂ ਦੀ ਰਿਕਾਰਡਿੰਗ ਹੈਗੀ ਹੈ, ਸਾਰਿਆਂ ਨੇ ਸੱਚ ਦੱਸਿਆ। ਉਹਨੂੰ ਦਬਾਉਣ ਵਾਸਤੇ ਇਹਨਾਂ ਨੂੰ ਕੱਲ੍ਹ ਤੇ ਕਾਰਵਾਈ ਕਰਨ ਕੇ ਸਾਰਾ ਉਹਨਾਂ ਦਾ ਰਜਿਸਟਰ ਦਫ਼ਤਰੀ ਕਾਰਵਾਈ ਸਾਰਾ ਉਹਨਾਂ ਤੋਂ ਲੈ ਕੇ ਉਹਨਾਂ ਨੂੰ ਘਰਾਂ ਨੂੰ ਦੇ ਤੋਰੀ ਜਾਂਦੇ ਆ।
ਤੇ ਤੁਸੀਂ ਮਹਿਕਮੇ ਨੂੰ ਅੰਦਰ ਮਿਲੇ ਨਹੀਂਗੇ?
ਬੀਡੀਓ ਸਾਹਿਬ ਅੱਜ ਆਉਣਗੇ ਬਾਅਦ ਦੁਪਹਿਰ, ਉਸ ਤੋਂ ਬਾਅਦ ਵੇਖੋ ਜੇ ਮੀਟਿੰਗ ਰੱਖਦੇ ਆ ਤਾਂ ਫਿਰ ਮਿਲਾਂਗੇ।
ਠੀਕ ਹੈ ਜੀ।
ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ ਜੀ, ਜੋ ਇੱਕ ਦੁਖੀਆਂ ਦੀ ਫਰਿਆਦ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਸਾਡੇ ਕੋਲ ਪਹੁੰਚੇ ਆ ਤੇ ਸਾਡੇ ਨਾਲ ਸਾਡੇ ਬਲਾਕ ਪ੍ਰਧਾਨ ਕਾਕਾ ਚਹਿਲ ਜੀ ਤੇ ਬਾਕੀ ਸਮੂਹ ਸਿੱਧੂਪੁਰ ਜਥੇਬੰਦੀ ਦੇ ਜਿੰਨੇ ਵੀ ਕਿਸਾਨ ਕਿਰਤੀ ਦੇ ਮੈਂਬਰ ਹੈਗੇ ਆ, ਸਾਰੇ ਪਹੁੰਚੇ ਆ। ਸੋ ਇਹ ਮਸਲਾ ਸ਼ੁਰੂ ਹੁੰਦਾ ਮੁਰਾਦ ਵਾਲੇ ਗ੍ਰਾਮ ਪੰਚਾਇਤ ਦੇ ਉੱਪਰ ਗੋਲਡੀ ਐਮਐਲਏ ਤੇ ਇਹਦੇ ਸਾਥੀਆਂ ਵੱਲੋਂ ਦਬਾਅ ਬਣਾ ਕੇ ਮੁਰਾਦ ਵਾਲੇ ਪ੍ਰਬੰਧਕ ਲਵਾਇਆ ਜਾਂਦਾ ਸਤਾਈ ਪੰਜ ਦੋ ਹਜ਼ਾਰ ਪੱਚੀ ਨੂੰ। ਪ੍ਰਬੰਧਕ ਜਦੋਂ ਲਵਾਇਆ ਗਿਆ ਸਤਾਈ ਪੰਜ ਦੋ ਹਜ਼ਾਰ ਪੱਚੀ ਨੂੰ, ਉਸ ਤੋਂ ਬਾਅਦ ਨਜਾਇਜ਼ ਢੰਗ ਨਾਲ ਉਹ ਪ੍ਰਬੰਧਕ ਲੱਗਿਆ, ਜਦੋਂ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਪਿੰਡ ਦਾ, ਜਿਹਨੇ ਅੱਜ ਤੱਕ ਵਿਕਾਸ ਸ਼ੁਰੂ ਵੀ ਨਹੀਂ ਕੀਤਾ, ਤੇ ਉਹਨੂੰ ਵਿਕਾਸ ਤੋਂ ਵਾਂਝਿਆਂ ਕਰਕੇ ਉਹਦੇ ਤੇ ਇੱਕ ਅਧਿਕਾਰੀ ਬਿਠਾ ਦਿੱਤਾ ਗਿਆ। ਸੋ ਜਦੋਂ ਅਸੀਂ ਉਸੇ ਸਿਲਸਿਲੇ 'ਚ ਮਾਣਯੋਗ ਡਾਇਰੈਕਟਰ ਸਾਹਿਬ ਪਹੁੰਚ ਕੀਤੀ, ਆਪਦਾ ਪੱਖ ਰੱਖਿਆ, ਸਾਡੇ ਵਕੀਲ ਪਹੁੰਚੇ, ਅਪੀਲ ਪਾਈ, ਤਾਂ ਮਾਣਯੋਗ ਡਾਇਰੈਕਟਰ ਸਾਹਿਬ ਨੇ ਉਹ ਪ੍ਰਬੰਧਕ ਖਾਰਜ ਕਰਦੇ ਹੋਏ ਇੱਕ ਆਦੇਸ਼ ਜਾਰੀ ਕਰਤਾ ਬੀਡੀਓ ਦਫ਼ਤਰ ਨੂੰ। ਆਦੇਸ਼ ਜਾਰੀ ਕੀਤਾ ਵੀ ਮੁਰਾਦ ਵਾਲੇ ਦੇ ਵਿਕਾਸ ਕਾਰਜਾਂ ਦਾ ਮਤਾ ਬੀਡੀਓ ਦਫ਼ਤਰ ਬੁਲਾ ਕੇ ਸਾਰੀ ਪੰਚਾਇਤ ਨੂੰ ਪਾਇਆ ਜਾਵੇ। ਜਿਹੜੇ ਪੰਚ ਸਹਿਮਤ ਨਹੀਂ ਹੋਣਗੇ ਵਿਕਾਸ ਕਾਰਜਾਂ ਨਾਲ, ਉਹਨਾਂ ਦੇ ਖਿਲਾਫ ਬਣਦੀ ਪੰਚਾਇਤੀ ਐਕਟ ਅਧੀਨ ਕਾਰਵਾਈ ਕਰਕੇ ਮਾਣਯੋਗ ਡਾਇਰੈਕਟਰ ਸਾਹਿਬ ਨੂੰ ਭੇਜੀ ਜਾਊਗੀ ਤੇ ਉਹਨਾਂ ਨੂੰ ਮੁਅੱਤਲ ਕੀਤਾ ਜਾਊਗਾ, ਜਿਹੜੇ ਵਿਕਾਸ ਕਾਰਜਾਂ ਨਾਲ ਨਹੀਂ ਸਹਿਮਤ। ਉਸ ਤੋਂ ਬਾਅਦ ਮੀਟਿੰਗ ਹੋਈ ਸਾਡੀ, ਪਹਿਲਾਂ ਦੋ ਮੀਟਿੰਗਾਂ ਹੋਈਆਂ, ਸਿਆਸੀ ਦਬਾਅ ਹੇਠ ਮਾਣਯੋਗ ਬੀਡੀਪੀਓ ਸਾਹਿਬ ਉਸ ਮੀਟਿੰਗ 'ਚ ਨਹੀਂ ਪਹੁੰਚ ਸਕੇ। ਤੀਜੀ ਮੀਟਿੰਗ ਦੇ ਉੱਪਰ ਤੀਹ ਸੱਤ ਦੋ ਹਜ਼ਾਰ ਪੱਚੀ ਨੂੰ ਜਿਹੜੀ ਮੀਟਿੰਗ ਹੋਈ, ਉਹਦੇ 'ਚ ਵੀ ਬੀਡੀਓ ਸਾਹਿਬ ਨਹੀਂ ਪਹੁੰਚੇ ਤੇ ਉਹਨਾਂ ਨੇ ਆਪਦਾ ਅਧਿਕਾਰ ਖੇਤਰ ਮਾਣਯੋਗ ਪੀਓ ਹਰਮੀਤ ਸਿੰਘ, ਪੰਚਾਇਤ ਸੈਕਟਰੀ ਹਰਪ੍ਰੀਤ ਸਿੰਘ, ਜੋ ਕਿ ਮੁਰਾਦ ਵਾਲਾ ਪੰਚਾਇਤ ਦੇ ਉਸ ਸਮੇਂ ਦੇ ਪੰਚਾਇਤ ਸੈਕਟਰੀ ਸਨ, ਉਹਨਾਂ ਨੂੰ ਦਿੱਤਾ ਕਿ ਇੱਕ ਮੀਟਿੰਗ ਲਈ ਜਾਵੇ। ਵਿਕਾਸ ਕਾਰਜਾਂ ਦੀ ਮੀਟਿੰਗ ਤੇ ਮਤਾ ਪਿਆ।
ਉਹਦੇ 'ਚ ਪੰਜ ਪੰਚਾਂ ਨੇ ਸਹਿਮਤੀ 'ਚ ਸਾਈਨ ਕੀਤੇ, ਤਿੰਨ ਪੰਚਾਂ ਨੇ ਪਿੰਡ ਦੇ ਵਿਕਾਸ ਕਾਰਜਾਂ ਦੀ ਸਹਿਮਤੀ ਤੇ ਸਰਪੰਚ ਨੇ ਸਹਿਮਤੀ 'ਚ ਸਾਈਨ ਕੀਤੇ। ਉਹ ਜਦੋਂ ਮਤਾ ਪੈ ਗਿਆ ਤਾਂ ਉਹ ਪੰਚਾਂ ਨੂੰ ਡਰ ਬਣ ਗਿਆ ਉਹਨਾਂ ਦੇ ਮਨ 'ਚ ਵੀ ਡਾਇਰੈਕਟਰ ਦੇ ਹੁਕਮਾਂ ਤੇ ਮੀਟਿੰਗ ਲੈ ਲਈ ਪੀਓ ਨੇ ਤੇ ਸੈਕਟਰੀ ਨੇ, ਅਸੀਂ ਸਹਿਮਤੀ 'ਚ ਸਾਈਨ ਕਰਤੇ ਆ ਭਾਈ ਤੇ ਅਸੀਂ ਸਸਪੈਂਡ ਨਾ ਹੋ ਜਾਈਏ, ਕਿਉਂਕਿ ਅਸੀਂ ਵਿਕਾਸ ਕਾਰਜ ਤਾਂ ਕਰਨਾ ਹੀ ਨਹੀਂ ਚਾਹੁੰਦੇ ਪਿੰਡ ਦਾ। ਉਹ ਮਤੇ ਦਾ ਜ਼ਿਕਰ ਉਹਨਾਂ ਨੇ ਐਮਐਲਏ ਸਾਹਿਬ ਕੋਲ ਕੀਤਾ ਤਾਂ ਸਪੈਸ਼ਲ ਉਚੇਚੇ ਤੌਰ ਤੇ, ਜਦੋਂ ਕਿ ਇੰਨਾ ਕੁਝ ਪੰਜਾਬ 'ਚ ਵਾਪਰ ਰਿਹਾ, ਇੰਨੀਆਂ ਘਟਨਾਵਾਂ, ਨਸ਼ੇ ਦੀਆਂ ਘਟਨਾਵਾਂ, ਹੜ੍ਹ, ਇੰਨਾ ਕੁਝ ਵਾਪਰ ਰਿਹਾ, ਉੱਥੇ ਸਰਕਾਰਾਂ ਸਮੇਂ ਸਿਰ ਨਹੀਂ ਪਹੁੰਚਦੀਆਂ। ਸੋ ਇੱਥੇ ਮਾਣਯੋਗ ਸਾਡੇ ਐਮਐਲਏ ਸਾਹਿਬ ਪਹੁੰਚ ਕੇ ਅਫਸਰਾਂ ਦੇ ਦੱਸਣ ਮੁਤਾਬਕ, ਜਿਵੇਂ ਅਫਸਰਾਂ ਨੇ ਪੰਚਾਇਤ ਨੂੰ ਤੇ ਸਰਪੰਚ ਨੂੰ ਜਾਣਕਾਰੀ ਦਿੱਤੀ, ਪੰਚਾਇਤ ਸੈਕਟਰੀ ਹਰਪ੍ਰੀਤ ਸਿੰਘ ਦਾ ਸਾਨੂੰ ਤਕਰੀਬਨ ਪੰਜ ਵਜੇ ਦੇ ਲਮਸਮ ਫੋਨ ਆਉਂਦਾ। ਫੋਨ ਤੇ ਉਹ ਸਰਪੰਚ ਸਾਹਿਬ ਨਾਲ ਸਾਰਾ ਵਾਕਿਆ ਦੱਸਦਾ ਵੀ ਸਾਨੂੰ, ਮੈਨੂੰ ਤੇ ਪੰਚਾਇਤ ਅਫਸਰ ਨੂੰ ਤੇ ਬਲਾਕ ਦਫ਼ਤਰ ਦੇ ਦੂਜੇ ਅਧਿਕਾਰੀਆਂ ਨੂੰ ਕੋਲੇ ਬੁਲਾ ਕੇ ਐਮਐਲਏ ਸਾਹਿਬ ਵੱਲੋਂ ਝਾੜਿਆ ਗਿਆ, ਗਾਲੀ ਗਲੋਚ ਕੀਤਾ ਗਿਆ ਅਤੇ ਮੇਰੇ ਤੋਂ ਮੁਰਾਦ ਵਾਲੇ ਦਾ ਕਾਰਵਾਈ ਰਜਿਸਟਰ ਲੈ ਲਿਆ ਗਿਆ, ਮੇਰੇ ਨਾਲ ਕੁੱਟਮਾਰ ਹੋਈ, ਮੈਨੂੰ ਕੁੱਟਣ ਤੱਕ ਗਏ। ਹਰਪ੍ਰੀਤ ਸੈਕਟਰੀ ਦੀ ਇਹ ਜ਼ੁਬਾਨੀ ਆ, ਹਰਪ੍ਰੀਤ ਸੈਕਟਰੀ ਦੀ ਇਹ ਵੀਡੀਓ ਆ।
ਤੁਹਾਡੇ ਕੋਲੇ ਕੋਈ ਉਹਦਾ ਸਬੂਤ ਹੈ ਜੀ?
ਸਾਰੇ ਪ੍ਰੂਫ ਹੈਗੇ। ਤਕਰੀਬਨ ਕਾਰਵਾਈ ਰਜਿਸਟਰ ਪਾੜਨ ਦੇ ਸਾਡੇ ਕੋਲ ਅਠਾਰਾਂ ਪ੍ਰੂਫ ਨੇ, ਜਿਹਦੇ ਚੋਂ ਲਮਸਮ ਤੇਰਾਂ ਪ੍ਰੂਫ ਮਾਨਯੋਗ ਹਾਈ ਕੋਰਟ ਪਹੁੰਚ ਚੁੱਕੇ ਨੇ। ਬਾਕੀ ਪ੍ਰੂਫ ਜਿਵੇਂ ਸਾਡੀ ਕੇਸ ਦੀ ਅੱਗੇ ਪੈਰਵਾਈ ਹੋਊਗੀ, ਅਸੀਂ ਉਵੇਂ ਹਾਈ ਕੋਰਟ ਵਿੱਚ ਰੱਖਾਂਗੇ।
ਠੀਕ ਹੈ।
ਹਾਂਜੀ।
ਤਾਂ ਮੰਨ ਲਓ ਇਹ ਜੇ ਕੋਈ ਤੁਹਾਡੀ ਨਹੀਂ ਸੁਣਵਾਈ ਹੁੰਦੀ ਤਾਂ ਧਰਨਾ ਕਿੰਨਾ ਕਦੋਂ ਕੁ ਤੱਕ ਜਾਰੀ ਰਹੂਗਾ ਜੀ?
ਜੇ ਇਹ ਸੁਣਵਾਈ ਦੀ ਗੱਲ ਇਹ ਹੈ ਜੀ ਵੀ ਕਾਰਵਾਈ ਰਜਿਸਟਰ ਪਾੜਿਆ, ਉਹ ਮੈਟਰ ਅਲੱਗ ਚੱਲ ਰਿਹਾ ਸੀ।
ਠੀਕ ਹੈ ਜੀ।
ਤਾਂ ਉਹ ਜਿਹੜੀ ਸੂਚਨਾ ਅਧਿਕਾਰੀਆਂ ਨੇ ਇੱਥੋਂ ਦਿੱਤੀ ਸੀ, ਬੀਡੀਓ ਦਫ਼ਤਰ ਦੇ ਅਧਿਕਾਰੀਆਂ ਨੇ, ਹੁਣ ਇਹ ਕਾਰਵਾਈ ਹੋਈ ਉਹਨਾਂ ਤੇ, ਕਿਉਂਕਿ ਪੰਚਾਇਤ ਤੇ ਕੋਈ ਦਬਾਅ ਬਣ ਨਹੀਂ ਪਾਇਆ, ਕਿਉਂਕਿ ਮਾਨਯੋਗ ਹਾਈ ਕੋਰਟ ਵਿੱਚ ਕੇਸ ਆ। ਠੀਕ ਆ। ਉਸ ਤੋਂ ਬਾਅਦ ਜਿਹੜੇ ਪੰਚਾਇਤ ਦੀ ਪੈਰਵਾਈ ਕਰਦੇ ਸੀ, ਜਿਵੇਂ ਮੰਨ ਲਓ ਮੈਂ ਕਰਦਾ ਸੀ ਜਾਂ ਮੇਰੇ ਵੱਡੇ ਭਾਈ ਸਾਹਿਬ ਬਾਈ ਸਰਪੰਚ ਜਸਦੀਪ ਸਿੰਘ ਨੇ, ਸਰਪੰਚ ਸਾਹਿਬ ਨੇ, ਸਾਡੇ ਸਹਿਮਤੀ ਪੰਚ ਨੇ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਆਈਆਂ, ਜਿਸ ਲਈ ਸਾਨੂੰ ਪ੍ਰੋਟੈਕਸ਼ਨ ਲੈਣ ਲਈ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਸਾਡਾ ਪ੍ਰੋਟੈਕਸ਼ਨ ਦਾ ਕੇਸ ਵੀ ਚੱਲ ਰਿਹਾ ਸੀ, ਤੁਹਾਨੂੰ ਪੁਖਤਾ ਸਬੂਤ ਦੇ ਦਿਆਂਗੇ। ਠੀਕ ਹੈ। ਫਿਰ ਉਹਨਾਂ ਬੰਦਿਆਂ ਦੇ ਕਹਿਣ ਤੇ ਹੀ ਮੁਰਾਦ ਵਾਲੇ ਦਾ ਕਾਰਵਾਈ ਰਜਿਸਟਰ ਐਮਐਲਏ ਸਾਹਿਬ ਵੱਲੋਂ ਪਾੜਿਆ ਗਿਆ, ਜੋ ਕਿ ਇੱਥੋਂ ਦੇ ਅਧਿਕਾਰੀਆਂ ਨੇ ਜਿਵੇਂ ਸਾਨੂੰ ਸੂਚਨਾ ਦਿੱਤੀ, ਅਸੀਂ ਉਵੇਂ ਕੇਸ ਬਣਾ ਕੇ ਹਾਈ ਕੋਰਟ ਲਾ ਦਿੱਤਾ ਗਿਆ।
ਠੀਕ ਹੈ।
ਉਸ ਤੋਂ ਬਾਅਦ ਕੀ ਹੋਇਆ ਵੀ ਜਿਹੜੇ ਅਧਿਕਾਰੀਆਂ ਨੇ ਸਾਨੂੰ ਸੂਚਨਾ ਦੇਤੀ, ਇਹਨਾਂ ਅਧਿਕਾਰੀਆਂ ਤੇ ਹੁਣ ਵਾਰੀ ਨਾਲ ਆਪਦਾ ਸ਼ਿਕੰਜਾ ਕੱਸਦੇ ਹੋਏ ਸਿਆਸੀ ਦਬਾਅ ਹੇਠ ਉਹਨਾਂ ਨੂੰ ਲਾਂਭਿਆਂ ਕਰਕੇ ਕੁਰਸੀ ਤੋਂ ਤੇ ਘਰ ਨੂੰ ਤੋਰ ਰਹੇ ਨੇ। ਜਿਵੇਂ ਕੱਲ ਸਾਡੇ ਇੱਕ ਅਧਿਕਾਰੀ, ਬੜਾ ਇਮਾਨਦਾਰ ਅਧਿਕਾਰੀ ਆ, ਉਹਨੂੰ ਪਹਿਲਾਂ ਵੀ ਕਿਸੇ ਕਾਰਨਾਂ ਕਰਕੇ ਮੌਕੇ ਦੀਆਂ ਸਰਕਾਰਾਂ ਨੇ ਕੁਰਸੀ ਤੋਂ ਹਟਾਤਾ, ਮਾਨਯੋਗ ਹਾਈ ਕੋਰਟ ਦੁਆਰਾ ਉਹ ਦੁਬਾਰੇ ਕੁਰਸੀ ਤੇ ਆਇਆ, ਬਬਨ ਬਬਨਦੀਪ ਸਿੰਘ, ਪਿੰਡ ਬੁਰਜਾਂ ਤੋਂ, ਸੰਮਤੀ ਕਲਰਕ ਨੇ ਬੀਡੀਓ ਦਾ। ਕੱਲ ਉਹਨਾਂ ਨੂੰ ਫਿਰ ਘਰ ਤੋਰ ਦਿੱਤਾ ਗਿਆ। ਜਦੋਂ ਉਹਨਾਂ ਨੇ ਆਪਦਾ ਪੱਖ ਕਿਸਾਨ ਯੂਨੀਅਨ ਸਿੱਧੂਪੁਰ ਕੋਲ ਰੱਖਿਆ ਤਾਂ ਸਿੱਧੂਪੁਰ ਜਾਣੀ ਜਾਂਦੀ ਹੈ, ਜੋ ਕਿ ਹਰੇਕ ਵਿਅਕਤੀ ਵਿਸ਼ੇਸ਼ ਹਰੇਕ ਕਮਜ਼ੋਰ ਵਰਗ ਦੇ ਵਿਅਕਤੀ ਨਾਲ ਖੜਨ ਲਈ ਤਾਂ ਸਿੱਧੂਪੁਰ ਨੇ ਮੋਰਚਾ ਸਾਂਭਿਆ ਕਿ ਇਮਾਨਦਾਰ ਅਫਸਰਾਂ ਦੀ ਮੁੜ ਬਹਾਲੀ ਲਈ ਇਹ ਧਰਨਾ ਲੱਗਿਆ, ਜਿੰਨਾ ਚਿਰ ਉਹ ਅਫਸਰ ਨੂੰ ਬਹਾਲ ਨਹੀਂ ਕਰਦੇ। ਤੇ ਜੋ ਅਫਸਰ ਅੱਜ ਬੀਡੀਓ ਦਫ਼ਤਰ ਵਿੱਚ ਬੈਠ ਕੇ ਬਬਨ ਦੇ ਵਰਖਲਾਫ ਚੱਲ ਰਹੇ ਆ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਜੀ, ਵੀ ਉਹਨਾਂ ਨੇ ਵੀ ਆਡੀਓ ਵੀਡੀਓ ਦੇ ਪ੍ਰੂਫ ਪਹਿਲਾਂ ਪੰਚਾਇਤ ਨੂੰ ਦਿੱਤੇ ਹੋਏ ਆ, ਆਪਦੇ ਉਹਨਾਂ ਦੀਆਂ ਆਡੀਓ ਵੀਡੀਓ ਵੀ ਲੱਗੀਆਂ ਹੋਈਆਂ ਹਾਈ ਕੋਰਟ 'ਚ। ਸੋ ਲਾਡਲੇ ਬਣ ਕੇ ਪੰਚਾਇਤਾਂ ਨਾਲ ਧੱਕਾ ਨਾ ਕੀਤਾ ਜਾਵੇ ਤੇ ਮੁੜ ਬਹਾਲੀ ਸਿੱਧੂਪੁਰ ਜਥੇਬੰਦੀ ਦਾ ਜਿਹੜਾ ਏਜੰਡਾ, ਇਹਨੂੰ ਅਸੀਂ ਕਾਇਮ ਕਰਦੇ ਹੋਏ ਨਿਰੰਤਰ ਇਹ ਧਰਨਾ ਚੱਲੂਗਾ ਜਿੰਨਾ ਚਿਰ ਉਹ ਅਫਸਰ ਬਹਾਲ ਨਹੀਂ ਹੁੰਦੇ।
ਠੀਕ ਹੈ, ਧੰਨਵਾਦ।